ਇਹਦੀ ਬਚਪਨ ਦੀ ਉਮਰ ਲੰਘ ਗਈ। ਜਦੋਂ 15 ਤੋਂ 14 ਸਾਲ ਦੀ ਉਮਰ ਦੇ ਵਿੱਚ ਗਿਆ, ਇਹ ਨਾਮਦੇਵ ਰਾਜਪੂਤ ਦਾ ਜਿਹੜਾ ਪਰਿਵਾਰ ਹੈ, ਬਹੁਤ ਗਰੀਬ ਪਰਿਵਾਰ ਸੀ ਗੁਰੂ ਕੇ ਪਿਆਰਿਓ। ਇਹਦੇ ਕੋਲ ਇੰਨੀ ਕੁ ਕਮਾਈ ਤੀ, ਆਪਣੇ ਪੁੱਤਰ ਨੂੰ ਪੜ੍ਹਾ ਨਹੀਂ ਸਕਿਆ। ਇਹਦੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਿਲ ਨਾਲ ਚੱਲਦਾ ਹੈ। ਤੇ ਜਦੋਂ ਇਹਦੀ 14 ਤੋਂ 15 ਸਾਲ ਦੇ ਕਰੀਬ ਉਮਰ ਹੋਈ, ਇਹ ਪਿਆਰੇ ਖਾਲਸਾ ਜੀ ਆਪਣੇ ਪਿਤਾ ਦੇ ਨਾਲ ਘਰ ਦਾ ਕੰਮਕਾਰ ਵੀ ਕਰਨ ਲੱਗ ਗਿਆ ਤੇ ਦੂਜੇ ਪਾਸੇ ਸ਼ਿਕਾਰੀ ਵੀ ਬਣ ਗਿਆ। ਹੁਣ ਜਿੰਨੇ ਜਿੰਨੇ ਕੰਮ ਕਰਦਾ ਜਾਂਦਾ, ਉਨੇ ਉਨੇ ਇਹਦੇ ਨਾਮ ਬਦਲਦੇ ਜਾਂਦੇ ਨੇ ਗੁਰੂ ਕੇ ਪਿਆਰਿਓ। ਪਹਿਲਾਂ ਸੀ ਲਛਮਣ ਦੇਵ, 15 ਸਾਲ ਦੀ ਉਮਰ ਦੇ ਵਿੱਚ ਆ ਕੇ ਨਾਮ ਦੇ ਨਾਲ ਲੱਗ ਗਿਆ ਲਛਮਣ ਸ਼ਿਕਾਰੀ। ਕਿ ਉਹ ਸ਼ਿਕਾਰ ਕਰਨ ਲੱਗ ਗਿਆ, ਰੋਜ਼ ਦਾ ਸ਼ਿਕਾਰੀ ਬਣ ਗਿਆ। ਹਰ ਰੋਜ਼ ਸ਼ਿਕਾਰ ਕਰਦਾ ਹੈ ਗੁਰੂ ਕੇ ਪਿਆਰਿਓ। ਪਰ ਇੱਕ ਦਿਨ ਕੀ ਹੋਇਆ? ਮਹਾਰਾਜ ਜੀ ਬਾਣੀ ਦੇ ਅੰਦਰ ਕਹਿੰਦੇ ਨੇ, ਕਬੀਰ ਏਕ ਮਰੰਤੇ ਦੋ ਮੂਏ, ਦੋ ਮਰੰਤੇ ਚਾਰ, ਚਾਰ ਮਰੰਤੇ ਛਹ ਮੂਏ, ਚਾਰ ਪੁਰਖ ਦੋਇ ਨਾਰ।